1448 ਘੰਟਾ।
1448।
ਚੱਲ, 1400 ਘੰਟਾ ਚੱਲਿਆ ਹੋਇਆ। ਥੋੜਾ ਬਹੁਤਾ ਤੁਸੀਂ ਵੀ ਚਲਾਤਾ।
1400 ਲਾ ਲਾ। 48 ਤਾਂ ਸਮਝ ਲਾ, ਅਸੀਂ ਉਹ ਚਲਾਇਆ।
48 ਘੰਟੇ।
ਹਾਂ।
ਚਲਾਤਾ ਤੁਸੀਂ। ਕਿੰਨੇ ਕਿੱਲੇ ਬੀਜੇ ਜੀ ਮੱਕੀ ਦੇ?
2 ਕਿੱਲੇ ਬੀਜੇ ਆ ਜੀ।
2 ਕਿੱਲੇ। ਪਿਛਲੇ ਸਾਲ ਕਿੰਨੇ ਤੇ ਜੀ?
ਪਿਛਲੇ ਸਾਲ 10 ਕੁ ਕਨਾਲਾਂ ਤੀ ਜੀ।
ਪਿਛਲੇ ਸਾਲ ਘੱਟ ਤੀ, ਐਤਕੀਂ ਜ਼ਿਆਦਾ ਕਰਤੀ ਹੈ ਜੀ।
ਹਾਂਜੀ।
ਨਜ਼ਾਰਾ ਰਿਹਾ ਅਚਾਰ ਦਾ ਜੀ ਪੂਰਾ?
ਬਹੁਤ ਜੀ।
ਬਹੁਤ ਜ਼ਿਆਦਾ। ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਨਵੇਂ ਵਲੌਗ 'ਚ। ਤੇ ਅੱਜ ਬਾਈ ਪਹੁੰਚੇ ਹੋਏ ਆ ਭਾਣਜੇ ਕੋਲ, ਤੇ ਟਰੈਕਟਰ ਵੀਰ ਕਹਿੰਦੇ ਤੇ ਵੀ ਕਿਹੜਾ ਲਿਆ, ਤੇ ਦਿਖਾਉਣੇ ਅੱਜ ਤੁਹਾਨੂੰ ਬਾਈ। ਤੇ ਮੱਕੀ ਬੀਜਤੀ ਬਾਈ ਭਾਣਜੇ ਨੇ ਅਚਾਰ ਵਾਲੀ, ਤੇ ਦਿਖਾਉਣੇ ਆ ਤੁਹਾਨੂੰ, ਪੁੱਛਦੇ ਆ ਵੀ ਕਿਹੜਾ ਬੀਜ ਬੀਜਿਆ ਤੇ ਪਾਣੀ ਲੱਗਿਆ ਹੋਇਆ ਅੱਜ ਲਾਉਣ, ਤੇ ਪੁੱਛਦੇ ਕਿੰਨਵਾਂ ਪਾਣੀ ਲੱਗਿਆ ਲਾਉਣ ਬਾਈ, ਉਹ ਵੀ ਪੁੱਛਦੇ ਆ। ਕੱਲਾ ਹੀ ਲੱਗਿਆ ਹੋਇਆ ਬਾਈ ਦੁਪਹਿਰੇ 'ਚ, ਫੇਰ ਸ਼ਾਮ ਨੂੰ ਕਹਿੰਦਾ ਵੀ ਪਾਵਰ ਲਾਈਟ ਭੱਜ ਜਾਂਦੀ ਆ, ਕੱਟ ਲਾ ਦਿੰਦੇ ਆ। ਤੇ ਹੈ ਤਾਂ ਇਹਨਾਂ ਦੇ 24 ਘੰਟੇ ਆ ਬਾਈ ਉਰੇ। ਤੇ ਇਹਨਾਂ ਨੇ ਲਾਈਨ ਇਹਨਾਂ ਨੇ ਅਲੱਗ ਪਾਤੀ ਵੀ ਹੁਣ ਕੱਟਣ ਲੱਗ ਗਏ, ਜਾਣੀ ਕਿ ਬਾਈ ਲਾਈਨਾਂ ਅਲੱਗ ਪਾਤੀ ਆ 24 ਘੰਟੇ ਦੀਆਂ। ਅੱਗੇ ਘਰਾਂ ਵਾਲੀ ਲਾਈਟ ਨਾਲ ਲਾਈਟ ਇਕੱਠੀ ਹੁੰਦੀ ਸੀ, ਤੇ ਹੁਣ ਲਾਈਨ ਅਲੱਗ ਕਰਤੀ ਇਹਨਾਂ ਨੇ। ਤੇ ਬਾਕੀ ਦਿਖਾਉਣੇ ਆ ਜੀ, ਪੁੱਛਦੇ ਕਿੰਨੇ ਕਿੱਲੇ ਬੀਜੇ ਆ ਮੱਕੀ ਦੇ। ਅਚਾਰ ਪਾਉਣਾ ਇਹਨਾਂ ਨੇ, ਪਿਛਲੇ ਸਾਲ ਵੀ ਪਾਇਆ ਤਾਂ, ਤੇ ਐਤਕੀਂ ਵੀ ਪਾਉਂਗੇ। ਦਿਖਾਉਣੇ ਆ ਜੀ। ਲੋ ਜੀ ਬਾਈ, ਆਹ ਲੱਗਿਆ ਹੋਇਆ ਬੰਦਾ। ਮਨਿੰਦਰ, ਕਿਆ ਹਾਲ ਆ ਭਾਈ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕਿਆ ਹਾਲ ਹੈ ਜੀ?
ਠੀਕ ਹੈ ਜੀ।
ਸਕੂਲ ਜਾ ਆਏ ਹੈ ਜੀ?
ਹਾਂ।
ਅੱਜ ਕਿਆ ਤਾ ਸਕੂਲ ਵਿੱਚ?
ਅੱਜ ਫੰਕਸ਼ਨ ਤਾ।
ਕਾਹਦਾ ਫੰਕਸ਼ਨ ਤਾ ਜੀ ਅੱਜ?
ਮਦਰਸ ਡੇ ਦਾ।
ਅੱਛਾ, ਇੱਧਰ ਨੂੰ ਗੱਲ ਕਰੋ ਜੀ, ਇੱਧਰ ਨੂੰ ਮੂੰਹ ਕਰਕੇ। ਅੱਛਾ ਜੀ, ਫਿਰ ਕਿਹੜਾ ਟਰੈਕਟਰ ਲਿਆਂਦਾ ਜੀ ਤੁਸੀਂ?
855 ਜੀ।
ਪਹਿਲਾਂ ਵੀ 855 ਹੀ ਤਾ, ਹੁਣ ਫੇਰ 855।
ਮਾਡਲ ਉੱਚਾ ਕਰਤਾ।
ਅੱਛਾ, ਮਾਡਲ ਉੱਚਾ ਕਰਤਾ। ਪਹਿਲਾਂ ਛੋਟਾ ਨੀਵਾਂ ਮਾਡਲ ਤਾ ਪਹਿਲਾਂ, ਹੈ?
ਪਹਿਲਾਂ 11 ਤਾ।
ਹਾਂ।
ਹੁਣ 21।
ਕਿੰਨਾ ਮਾਡਲ ਆ ਭਾਈ?
21।
21 ਮਾਡਲ ਆ ਬਾਈ ਟਰੈਕਟਰ ਇਹਦਾ 855। ਬਾਕੀ ਦਿਖਾਉਂਦੇ ਆ, ਉਹ ਸਾਹਮਣੇ ਘਰ ਆ ਭਾਈ, ਉੱਥੇ ਖੜਾ ਏ। ਮਾਰਦਾ ਜ਼ੋਰ ਜ਼ੂਰ ਪੂਰਾ?
ਹਾਂ।
ਬਾਏ ਖੇਤ ਖੂਤ ਹੀ?
ਹਾਂਜੀ।
ਹੈ ਜੀ? ਪਹਿਲਾਂ ਵਾਲੇ ਟਰੈਕਟਰ ਨਾਲ ਤੇ ਕਿਆ ਫਰਕ ਦਿਖਿਆ ਜੀ ਤੁਹਾਨੂੰ ਇਹ ਟਰੈਕਟਰ ਵਿੱਚ?
ਬਹੁਤ ਫਰਕ ਹੈ ਜੀ।
ਇੱਧਰ ਨੂੰ ਗੱਲ ਕਰੋ ਜੀ।
ਕਿੰਨਾ ਕੁ ਫਰਕ ਦੇਖਿਆ ਜੀ ਟਰੈਕਟਰ 'ਚ?
ਬਹੁਤ ਫਰਕ ਹੈ ਜੀ।
ਅੱਛਾ ਜੀ, ਅੱਜ ਮੱਕੀ ਨੂੰ ਕਿੰਨਵਾਂ ਪਾਣੀ ਲਾ ਰਹੇ ਆ ਜੀ ਤੁਸੀਂ?
ਤੀਆ ਪਾਣੀ ਹੈ।
ਕਿੰਨਵਾਂ ਜੀ?
ਤੀਆ।
ਤੀਆ ਪਾਣੀ ਲਾਤਾ ਹੈ ਜੀ। ਮੱਕੀ ਥੋੜੀ ਥੋੜੀ ਘੱਟ ਜੰਮੀ ਹੈ ਜੀ।
ਜੰਮ ਰਹੀ ਆ ਮੱਕੀ।
ਅੱਛਾ ਜੀ, ਕਿਹੜੇ ਪਿੰਡ ਦਾ ਤਾ ਬਾਈ ਮਸ਼ੀਨ ਵਾਲਾ ਜਿਹੜਾ ਬੀਜ ਕੇ ਗਿਆ?
ਸੋਲਖੀਆਂ ਦਾ ਤਾਂ ਜੀ।
ਸੋਲਖੀਆਂ ਦਾ ਤਾ, ਅੱਛਾ ਜੀ। ਠੀਕ ਹੈ ਜੀ, ਕਿੰਨੇ ਪੈਸੇ ਲੈ ਗਿਆ ਜੀ?
ਇਹ 1600 ਰੁਪਇਆ ਕਿੱਲਾ।
1600 ਰੁਪਏ ਦਾ ਕਿੱਲਾ ਬੀਜ ਗਿਆ ਹੈ ਜੀ। ਪਿਛਲੇ ਸਾਲ ਹੋਰ ਪਾਸੇ ਦਾ ਤਾ ਮਸ਼ੀਨ ਵਾਲਾ।
ਹਾਂਜੀ।
ਉਹ ਕਿੱਥੇ ਦਾ ਤਾ ਜੀ?
ਉਹਦਾ ਨਹੀਂ ਪਤਾ।
ਅੱਛਾ, ਉਹਦਾ ਨਹੀਂ ਪਤਾ।
ਉਹ ਮੇਰੇ ਸਕੂਲ ਪਿੱਛੇ ਤੇ ਬੀਜ ਕੇ ਗਿਆ।
ਅੱਛਾ, ਸਕੂਲ ਗਿਆ ਹੋਇਆ ਤਾ। ਤੇ ਹੁਣ ਕਿਹੜਾ ਬੀਜ ਬੀਜਿਆ ਇਹ ਪਤਾ ਤੁਹਾਨੂੰ ਜੀ?
ਨਾ ਜੀ।
ਇਹ ਨਹੀਂ ਪਤਾ ਹੈ ਜੀ। ਪਿਛਲੇ ਸਾਲ ਵਾਲਾ ਬੀਜਿਆ ਕਿ ਹੋਰ ਆ ਜੀ ਹੁਣ?
ਹੋਰ ਆ।
ਹੋਰ ਆ। ਚਲੋ ਐਂ ਕਰੋ ਫਿਰ।
ਕੰਪਨੀ ਦਾ ਨਾਮ ਪਤਾ।
ਕੰਪਨੀ ਕਿਹੜੀ ਆ ਜੀ?
Gold eagle.
Gold star ਹੋਣਾ।
ਨਾ।
ਹਾਂ।
ਗੋਲਡ ਈਗਲ ਆ।
ਗੋਲਡ ਈਗਲ ਹੈ।
ਹਾਂ।
ਚਲੋ ਭਾਈ, ਮੈਨੂੰ ਤਾਂ ਪਤਾ ਨਹੀਂ ਇਹ ਬੀਜ ਦਾ। ਪੈਨੀਅਰ ਦਾ ਤਾਂ ਅਸੀਂ ਪਿਛਲੇ ਸਾਲ ਬੀਜਿਆ ਤਾਂ ਭਾਈ, ਉਹਦਾ ਤਾਂ ਮੈਨੂੰ ਪਤਾ ਏ, ਤੇ ਇਹਦਾ ਨਹੀਂ ਮੈਨੂੰ ਪਤਾ। ਵਧੀਆ ਬੀਜ ਹੈ ਜਾਣੀ ਕਿ। ਕਿੰਨੇ ਕਿੱਲੇ ਬੀਜੇ ਜੀ ਮੱਕੀ ਦੇ?
2 ਕਿੱਲੇ ਬੀਜੇ ਆ ਜੀ।
2 ਕਿੱਲੇ। ਪਿਛਲੇ ਸਾਲ ਕਿੰਨੇ ਤੇ ਜੀ?
ਪਿਛਲੇ ਸਾਲ 10 ਕੁ ਕਨਾਲਾਂ ਤੀ ਜੀ।
ਪਿਛਲੇ ਸਾਲ ਘੱਟ ਤੀ, ਐਤਕੀਂ ਜ਼ਿਆਦਾ ਕਰਤੀ ਹੈ ਜੀ।
ਹਾਂਜੀ।
ਨਜ਼ਾਰਾ ਰਿਹਾ ਅਚਾਰ ਦਾ ਜੀ ਪੂਰਾ?
ਬਹੁਤ ਜੀ।
ਬਹੁਤ ਜ਼ਿਆਦਾ। ਫਿਰ ਬੱਕਰੀਆਂ ਨੂੰ ਵੀ ਇਹੀ ਚੱਲੂਗਾ ਹੁਣ ਮੈਨੂੰ ਲੱਗਦਾ ਹੈ।
ਹਾਂਜੀ, ਹਾਂਜੀ।
ਜਿਹੜੀਆਂ ਬੱਕਰੀਆਂ ਰੱਖੀਆਂ ਹੋਈਆਂ ਭਾਈ ਮਨਿੰਦਰ ਨੇ।
ਹਿਲਾ ਲੈਣੀਆਂ ਜੀ ਅਚਾਰ ਨੂੰ।
ਅਚਾਰ ਨੂੰ ਹਿਲਾ ਲੈਣੀਆਂ। ਅਚਾਰ ਨਾਲ ਤਕੜੀਆਂ ਹੁੰਦੀਆਂ, ਦਾਣਾ ਹੁੰਦਾ ਮੱਕੀ ਦਾ, ਹਨਾ ਜੀ?
ਮੱਕੀ ਦਾ ਦਾਣਾ।
ਆ ਮੱਕੀ।
ਛੋਲੇ ਬੀਜੇ ਹੋਏ ਤੇ ਘਰ ਦੇ।
ਵਿੱਚ ਦਾਣਾ ਨਹੀਂ ਹੁੰਦਾ ਇਹਦੇ ਮੱਕੀ ਦੇ।
ਨਹੀਂ, ਗੱਲ ਤਾਂ ਸੁਣੋ।
ਹਾਂਜੀ।
ਉਹ ਛੋਲੇ ਬੀਜੇ ਹੋਏ ਤੇ ਘਰ ਦੇ।
ਅੱਛਾ ਜੀ।
ਛੋਲੇ ਰਲਾ ਲਏ, ਵਿੱਚ ਮੱਕੀ ਰਲਾ ਕੇ ਪਾਤੀ।
ਅੱਛਾ। ਉਹ ਉਹਨਾਂ ਦੀ
ਛੋਲਿਆਂ ਦਾ ਛਿਲਕਾ ਪਾਤਾ ਵਿੱਚ।
ਅੱਛਾ ਜੀ।
ਉਹ ਪਾਉਂਦੇ ਆ।
ਖੁਰਾਕ ਬਣਾਤੀ ਉਹਨਾਂ ਦੀ ਪੂਰੀ।
ਹਾਂ। ਜਿਹੜੀ ਘੋੜਿਆਂ ਵਾਲੀ ਦਾਲ ਹੁੰਦੀ ਆ, ਉਹ ਵੀ ਲਿਆਉਂਦੇ ਅਸੀਂ, ਉਹ ਪਾਉਂਦੇ ਆ।
ਬੱਕਰੀਆਂ ਨੂੰ?
ਹਾਂ।
ਅੱਛਾ ਜੀ, ਅਸੀਂ ਨਹੀਂ ਇੰਨਾ ਕੁਛ ਪਾਉਂਦੇ। ਅਸੀਂ ਛਿਲਕਾ ਪਾਉਂਦੇ, ਮੱਕੀ ਪਾਉਂਦੇ ਆ ਜੀ, ਇੱਕ ਫੀਡ ਪਾਉਂਦੇ ਆ, ਇੱਕ ਅਸੀਂ ਖਲ ਪਾ ਦਿੰਦੇ ਆ ਸਰ੍ਹੋਂ ਦੀ। ਅਸੀਂ ਇਹ ਆਈਟਮਾਂ ਪਾਉਂਦੇ ਆ ਜੀ। ਇੱਕ ਦੋ ਹੋਰ ਸੂਹ ਸਾਹ ਪਾ ਦਿੰਦੇ ਵਿੱਚ ਹੋਰ ਰਲਾ ਕੇ।
ਸੂਹ ਨਾ ਪਾਇਆ ਕਰੋ।
ਹਾਂਜੀ, ਇਹਨਾਂ ਨੂੰ ਚਾਹੀਦੀ ਨਹੀਂ?
ਐਨੇ ਨਹੀਂ ਚਾਹੀਦੀ।
ਅੱਛਾ ਜੀ। ਤੇ ਸਿਆੜ ਭਰ ਗਏ ਉਹ ਪਰਲੇ ਪਿੱਛੇ ਵਾਲੇ ਮੈਨੂੰ ਲੱਗਦਾ। ਦੇਖ ਪਾਣੀ, ਨੱਕਾ ਬਦਲ, ਨੱਕਾ ਬਦਲ ਦੇ। ਇੱਧਰ ਵਾਲੇ ਭਰ ਗਏ ਮੈਨੂੰ ਲੱਗਦਾ।
ਭਰ ਗਏ।
ਇੱਕ ਸਿਰੇ ਵਾਲਾ ਤਾਂ ਭਰ ਗਿਆ, ਇਹਨਾਂ ਨੂੰ ਭਰ ਲੈਣ ਦੇ, ਥੋੜਾ ਜਿਹਾ ਹੋਰ ਪੈ ਲੈਣ ਦੇ। ਫਿਰ ਨੱਕਾ ਬਦਲੀਏ, ਗਾਹਾਂ ਕਰੀਏ। ਪਾਪਾ ਤੇਰਾ ਘਰ ਨੂੰ ਗਿਆ, ਮੈਂ ਲਾਇਆ ਚਾਹ ਪੀਣ।
ਫਿਰ ਮੈਂ ਚਲੇ ਜਾਣਾ।
ਫਿਰ ਤੈਂ ਚਲੇ ਜਾਣਾ?
ਹਾਂ, ਮੈਂ
ਗੇੜਾ ਦਊਂਗਾ ਟਰੈਕਟਰ ਦਾ ਫਿਰ ਆਪਣੇ ਵਾਲੇ ਦਾ।
ਮੈਂ ਚਲਾਉਣਾ ਨਹੀਂ ਆ।
ਬਾਈ ਮੈਂ ਤਾਂ ਲੈ ਸਕਦਾ।
ਲੈ ਲਈ।
ਚਾਬੀ ਦੇ ਦੂੰਗੇ ਭਾਈ ਮੈਨੂੰ?
ਲੈ ਲਈ ਟਰੈਕਟਰ ਦੀ।
ਹੈਂ?
ਟਰੈਕਟਰ ਦੀ ਚਾਬੀ।
ਬਈ ਮੈਂ ਤਾਂ ਕਹਿੰਦਾ ਮੈਂ ਆਪਣੇ ਪਿੰਡ ਨੂੰ ਲੈ ਜਾਵਾਂ ਇਹਨੂੰ ਟਰੈਕਟਰ ਨੂੰ।
ਲੈ।
ਇਹਦੇ ਉੱਤੇ ਐਡਾ ਬੜਾ ਡੈਕ ਲਾਇਆ ਜਿਹੜਾ ਮੈਂ ਵਜਾਵਾਂ ਚਾਰ ਦਿਨ। ਸਾਡੇ ਵਾਲੇ ਤਾਂ ਛੋਟਾ ਜਿਹਾ ਲੱਗਿਆ ਹੋਇਆ ਯਾਰ। ਉਹ ਨਹੀਂ ਤਾਂ ਡੈਕ ਲੱਗਿਆ ਲਗਾਇਆ ਮਿਲ ਗਿਆ ਕਿ ਤੁਸੀਂ ਲਵਾਇਆ ਜੀ?
ਲੱਗਿਆ ਲਗਾਇਆ ਮਿਲਿਆ।
ਅੱਛਾ, ਲੱਗਿਆ ਲਗਾਇਆ ਮਿਲ ਗਿਆ, ਵਧੀਆ ਗੱਲ ਆ ਫਿਰ ਤਾਂ।
ਆਹ ਕੌਲੀ ਤੁਹਾਡੀ ਆਈ ਮਿੱਚ ਦੀ ਹੈ? ਛੋਟੀ ਕੌਲੀ ਦਿੱਤੀ ਹੋਈ ਸਾਨੂੰ। ਬਾਈ ਕੱਪੜੇ ਲਬੇੜੀ ਫਿਰਦਾ। ਸਕੂਲ ਤੇ ਆਇਆ ਤਾਂ ਦੇਖ ਲਓ, 2 ਵਜੇ ਦਾ ਲੱਗਿਆ ਹੋਇਆ, 3 ਵੱਜ ਗਏ ਹੁਣ। ਦੁਪਹਿਰੇ 'ਚ ਲੱਗ ਗਿਆ ਪਾਣੀ ਲਾਉਣ ਜੱਟ। ਇਹ ਅਸਲੀ ਜੱਟ। ਚੱਪਲਾਂ ਚੁੱਪਲਾਂ ਪਾ ਲਾ ਪੈਰਾਂ 'ਚ। ਧਰਤੀ ਗਰਮ ਪਈ ਆ। ਹੈਂ, ਗਰਮ ਨਹੀਂ ਲੱਗਦਾ? ਪਾਣੀ 'ਚ ਵੜਿਆ ਹੋਇਆ ਜਦਾਂ ਹੀ। ਦੇਖ ਲਾ ਜੇ ਭਰ ਗਏ ਸਿਆੜ, ਨੱਕਾ ਬਦਲ। ਨਹੀਂ, ਨਹੀਂ, ਰੁਕ ਜਾ ਹਲੇ, ਥੋੜਾ ਜਿਹਾ ਪੈ ਲੈਣ ਦੇ ਹੋਰ। ਆਹ ਬਦਲ ਦੇ ਜੇ ਬਦਲਨੇ ਆ। ਇਹ ਆਹ ਗਾਹਾਂ ਨੂੰ ਕਰ ਦੇ। ਆਹ ਤਿੰਨ ਦਾ, ਇਹ ਤਿੰਨਾਂ ਦਾ ਨਾ, ਆਹ ਗਾਹਾਂ ਨੂੰ ਵੱਢ ਦੇ ਬਈ। ਸਾਰੇ ਇਹਨੇ ਉਹ ਪਿੱਛੇ ਦੇ ਨੇ, ਉਹ ਭਰੇ ਆ।
ਪੈ ਲੈਣ ਦੇ ਹਜੇ ਹੋਰ।
ਹੈਂ? ਹੋਰ ਪੈ ਲੈਣਾ, ਪੈ ਲੈਣ ਦੇ।
ਦੋ ਖਾਨੇ ਭਰ ਗਏ, ਤੀਆ ਆਇਆ, ਚੌਥਾ, ਪੰਜਵਾਂ, ਛੇਵਾਂ, ਸੱਤ, ਛੇ ਖਾਨੇ ਰਹਿ ਗਏ।
ਅੱਛਾ ਜੀ।
ਉਹ ਪਿੱਛੇ ਸੱਤ।
ਦੋ, ਤਿੰਨ, ਚਾਰ, ਪੰਜ, ਛੇ ਰਹਿ ਗਏ।
ਸੱਤ।
ਛੇ ਰਹਿ ਗਏ।
ਇੱਕ ਉਹ ਪਿੱਛੇ ਵੀ ਆ।
ਪਿੱਛੇ ਵਾਲਾ ਉਹ ਪਿੱਛੇ ਤੇ ਘੁੰਮ ਜਾਣਾ, ਚੱਲ ਪਾਣੀ। ਹੁਣ ਭਾਈ ਨਵੇਂ ਸਕੂਲ 'ਚ ਲੱਗ ਗਿਆ ਇਹ, ਉਹ ਨੇੜੇ ਹੀ ਆ, ਉਹ ਫੈਕਟਰੀ ਦੇ ਪਿੱਛੇ ਆ। ਵਧੀਆ ਸਕੂਲ ਆ?
ਹਾਂਜੀ।
ਵਧੀਆ ਐਨ? ਨਵੇਂ ਫਰੈਂਡ ਬਣ ਗਏ, ਦੋਸਤ?
ਹਾਂ।
ਹਾਈ, ਕਿੱਥੇ ਕਿੱਥੇ ਦੇ, ਕਿਹੜੇ ਪਿੰਡ ਦੇ ਆ?
ਪਿੰਡ ਤਾਂ ਹੁਣ ਮੈਨੂੰ ਯਾਦ ਨਹੀਂ।
ਪਿੰਡ ਯਾਦ ਨਹੀਂ? ਨਾਲੇ ਦੱਸਦਾ ਤਾ ਪਹਿਲਾਂ ਮੈਨੂੰ।
ਨਹੀਂ।
ਹਾਂ, ਕੋਲ ਦੇ ਪਿੰਡ, ਦੂਰ ਪਿੰਡਾਂ ਦੇ ਆ?
ਨਹੀਂ, ਕੋਲ ਦੇ ਉਹ ਬੂਰ ਮਾਜਰੇ ਕਿੰਨੇ ਦੇ ਇੱਧਰ।
ਬੂਰ ਮਾਜਰੇ ਦੇ? ਅੱਛਾ ਜੀ।
ਇੱਧਰ ਦੇ ਉਹ ਇੰਨੇ ਕੁ ਦੂਰ ਦੇ ਉਹ ਬਸ।
ਨੇੜੇ ਤੇੜੇ ਦੇ ਹੋ ਆ। ਚੱਲ ਆਹ ਕਰ ਦੇ ਬਾਈ, ਨੱਕਾ ਬਦਲ ਦੇ। ਇਹ ਬਾਈ ਮਿੱਟੀ ਬਹੁਤ ਕੈੜੀ ਆ, ਮੈਂ ਤਾਂ ਹੈਰਾਨ ਐ। ਸਾਡੇ ਵਾਲੀ ਤਾਂ ਜਦੇ ਹਟ ਜਾਂਦੀ ਆ, ਇਹ ਜਿੱਥੇ ਰੱਖਤਾ ਬਸ ਟੱਕ, ਇਹ ਨਹੀਂ ਹਿਲਦੀ। ਹੈ ਨਾ ਮਨਿੰਦਰ? ਸਾਡੇ ਵਾਲੀ ਮਿੱਟੀ ਤਾਂ ਤੇ ਦੇਖੀ ਆ, ਉਹ ਤਾਂ ਜਦੇ ਹਟ ਜਾਂਦੀ ਆ ਨਾ।
ਇਹਦੀ ਇੱਕ ਵੀ ਸਿਫਤ ਆ ਫਿਰ, ਇੱਕ ਵਾਰ ਕਹੀ ਨੂੰ ਚੀਕਣੀ ਮਿੱਟੀ ਕੱਦੂ ਜਿਹਾ ਫੜ ਲਿਆ ਨਾ ਕਹੀ ਨੂੰ, ਛੱਡਦੀ ਕੋਈ ਨਹੀਂ ਹੈਗੀ।
ਅੱਛਾ।
ਤੇ ਗਿੱਲੀ ਹੋਈ ਵੀ ਮਿੱਟੀ ਹੋਵੇ, ਹੈ ਨਾ, ਪਾਣੀ ਨਾ ਹੋਵੇ ਵਿੱਚ ਚੱਲਦਾ, ਤਾਂ ਵੀ ਛੱਡਦੀ ਨਹੀਂ ਮਿੱਟੀ ਕਹੀ ਨੂੰ।
ਇਹ ਨੱਕਾ ਟੁੱਟਦਾ ਨਹੀਂ ਸਾਨਾ ਤੁਹਾਡਾ, ਜੇ ਮਾੜਾ ਜਿਹਾ ਹੱਥ ਨਾਲ ਵੀ ਲਾ ਦੇਵੇ ਹਨਾ, ਡਲੇ ਜੇ, ਹੈਂ?
ਟੁੱਟਦਾ ਨਹੀਂ।
ਟੁੱਟਦਾ ਨਹੀਂ ਤੁਹਾਡੇ ਨੱਕਾ, ਸਾਡੇ ਜਦੇ ਟੁੱਟ ਜਾਂਦਾ ਏ।
ਅੱਛਾ।
ਆ ਚੱਲ ਪਿਆ ਭਾਈ ਅਗਲੇ ਸਿਆੜਾਂ ਨੂੰ। ਆ ਇੱਧਰ ਮੱਕੀ ਵਧੀਆ ਜੰਮੀ ਹੋਈ ਮਨਿੰਦਰ ਤੇਰੀ, ਉੱਧਰ ਥੋੜੀ ਜਿਹੀ ਘੱਟ ਆ। ਬਾਕੀ ਉਹ ਪਰਾਂ ਵੀ ਬੀਜਿਆ ਹੋਇਆ 1 ਕਿੱਲਾ ਬਾਈ ਇਹਨਾਂ ਨੇ, ਆ ਘਰ ਤੇ ਇੱਧਰ ਨੂੰ ਉਹ ਜਾਮਣ ਤੱਕ ਆ, ਤੇ ਉੱਥੇ ਵੀ ਬੀਜਿਆ ਹੋਇਆ, ਉਹ ਵੀ ਦਿਖਾਉਂਦੇ। ਉਹਨੂੰ ਵੀ ਪਾਣੀ ਲਾਉਣਾ ਅੱਜ?
ਹਾਂ, ਉਹਨੂੰ ਵੀ ਲਾਉਣਾ।
ਅੱਛਾ ਜੀ।
ਆਹ ਭਰ ਦੀ ਨਾ ਪਹਿਲਾਂ।
ਇਕੱਠੀ ਓ ਬੀਜੀ ਤੀ ਇੱਕੋ ਦਿਨ?
ਹਾਂ, ਇੱਕੋ ਦਿਨ।
ਅੱਛਾ ਜੀ।
ਕੰਪਰੈਸ਼ਰ ਵਾਲੀ ਮਸ਼ੀਨ ਸੀ।
ਕਾਹਦੇ ਵਾਲੀ?
ਕੰਪਰੈਸ਼ਰ।
ਅੱਛਾ ਜੀ, ਤੁਸੀਂ ਕੋਲੇ ਤੇ ਜਦ ਬੀਜ ਕੇ ਗਿਆ ਬਾਈ?
ਹਾਂ, 10 ਕੁ ਮਿੰਟ ਚ ਬੀਜਤੀ ਸਾਰੀ।
10 ਮਿੰਟ ਚ 1 ਕਿੱਲਾ ਬੀਜਤਾ ਹੋਣਾ, ਹਨਾ? ਹੈਂ?
10 ਮਿੰਟ ਚ ਕਿੱਲਾ ਬੀਜਤਾ।
ਆਹੋ, 10-15 ਮਿੰਟ, 15 ਕੁ ਮਿੰਟ।
ਘੰਟਾ ਲਾਇਆ ਹੋਣਾ ਸਾਰਾ ਬੀਜ ਬੂਜ ਪਾਉਣੇ ਨੂੰ।
ਹਾਂ।
ਸਾਰਾ ਬੀਜਣੇ ਨੂੰ।
ਡਾਇਆ ਵੀ ਪਾਇਆ ਨਾਲ?
ਹਾਂ, ਡਾਇਆ ਵੀ।
ਇਹ ਕਣਕ ਵਾਲੇ ਖੇਤ ਆ ਤੁਹਾਡੇ, ਹਨਾ ਜੀ?
ਹਾਂਜੀ।
ਕਣਕ ਵਾਲੇ ਖੇਤਾਂ ਚ ਆ ਬਾਈ ਮੱਕੀ। ਉਹ ਨਹੀਂ ਟੁੱਟਦਾ।
ਤੇੜ ਆ, ਕਿਤੇ ਨਹੀਂ ਟੁੱਟਦਾ। ਬਾਕੀ ਪਾਣੀ ਵੀ ਇਹਨਾਂ ਦਾ ਉਹ ਉੱਥੇ ਤੇ ਆਉਂਦਾ, ਖਾਲੇ ਖਾਲ ਆਉਂਦਾ ਨਾ। 2 ਕਿੱਲਿਆਂ ਦੀ ਲਾਮ ਹੋਣੀ ਘੱਟੋ, ਜਿੱਥੇ ਪਾਣੀ ਆਉਂਦਾ। ਆ ਗੰਨਾ ਵਧੀਆ ਨਿਕਲ ਗਿਆ ਤੁਹਾਡਾ ਐਤਕੀਂ ਜੀ? ਉਹ ਤੁਹਾਡਾ ਨਾਲੇ ਉਹ ਦੇਖਣਾ, ਪੁੱਛਣਾ ਤਾਂ ਜੀ ਤੁਹਾਨੂੰ, ਝਾੜ ਵਧੀਆ ਨਿਕਲਿਆ ਕਣਕ ਦਾ ਜੀ? ਉਹ ਲੱਗ, ਓ ਮਨਿੰਦਰ, ਝਾੜ ਵਧੀਆ ਨਿਕਲਿਆ?
ਹਾਂਜੀ।
ਕਣਕ ਦਾ?
ਹਾਂਜੀ, ਹਾਂਜੀ।
ਕਿੰਨਾ ਕਿੰਨਾ ਨਿਕਲ ਗਿਆ? ਸੋਹਣਾ ਨਿਕਲਿਆ? ਕਿੰਨੇ ਕਿੰਨੇ ਟਰਾਲੇ ਹੋ ਗਈ?
ਸਾਡੇ ਇੱਕ ਪ੍ਰਤਾਪ ਵਾਲਾ ਟਰਾਲਾ 16 ਫੁੱਟਾ, ਉਹ ਭਰ ਕੇ ਗਿਆ ਤਾ। ਇੱਕ ਸਾਡੇ ਵਾਲਾ ਭਰ ਕੇ ਗਿਆ ਤਾ।
ਅੱਛਾ।
ਇੱਕ ਟਰਾਲਾ ਅੱਧਾ ਗਿਆ ਤਾ।
ਵਧੀਆ ਝਾੜ ਨਿਕਲ ਗਿਆ?
ਵਧੀਆ ਹੈ।
ਅੱਛਾ ਜੀ।
ਨਿਕਲ ਗਿਆ, 19-20 ਦਾ ਝਾੜ ਆ।
19-20 ਦਾ?
ਹਾਂ।
ਬਹੁਤ ਆ।
ਇਹ ਤੇ ਵੱਧ ਨਹੀਂ ਨਿਕਲਦਾ।
ਇਹਤੇ ਵੱਧ ਨਹੀਂ ਨਿਕਲਦਾ। ਨਾਲੇ ਕਹਿੰਦੇ ਉੱਧਰ ਖੇਤਾਂ 'ਚੋਂ ਬਹੁਤ ਨਿਕਲਿਆ ਤੁਹਾਡੇ।
ਕਿੱਧਰ?
ਉੱਧਰ।
ਕੌਣ?
24-25 ਦਾ ਵੀ ਨਿਕਲਿਆ ਨਾਲੇ ਕਹਿੰਦੇ।
ਉਹ 24-25 ਦਾ ਤਾਂ ਫਿਰ ਉਹ 5 ਕਿੱਲਿਆਂ ਦੀ ਕਣਕ ਦੀ, ਕਣਕ ਜ਼ਿਆਦਾ ਤੀ।
ਉਹ 'ਚੋਂ ਜ਼ਿਆਦਾ ਨਿਕਲ ਗਿਆ। 24-25 ਦਾ 20 ਕੁਇੰਟਲ ਵੀ ਆਈ ਹੈ, ਹੈਂ? ਵਧੀਆ ਔਸਤ ਆ ਗਈ। ਚੱਲ ਇਹ ਵੀ ਬਦਲ ਦੇ, ਉਹ ਵੀ ਭਰ ਗਿਆ, ਉਹ ਇਹ ਵੀ ਭਰ ਗਿਆ ਸਿਆੜ। ਲੈ ਮੈਂ ਨੱਕਾ ਮੋੜ ਦਿੰਦਾ, ਲਿਆ। ਮੰਦੇ ਕਹੀ ਲਿਆ।
ਮੋੜ ਦੇਣਾ।
ਕੋਹਲੀ ਮੰਦੇ।
ਮੋੜ ਦੇਣਾ।
ਬਈ ਮੈਨੂੰ ਨਹੀਂ ਫੜਾ ਉਹ ਕਰਨ ਦਿੰਦਾ, ਦੇਖ ਲਓ। ਤੁਸੀਂ ਕਹੋਗੇ ਵੀ ਉਹ ਲਾਇਆ ਹੋਇਆ ਕੰਮ ਕਰਨ, ਵੀ ਆਪ ਵਿਹਲਾ ਖੜਾ ਹੈ ਨਾ ਮਨਿੰਦਰ, ਕਹੋਗੇ ਕਈ?
ਨਹੀਂ ਕਹਿੰਦੇ।
ਨਹੀਂ ਕਹਿੰਦੇ? ਚਲੋ ਬਾਈ, ਕਹਿਓ ਨਾ ਹੁਣ ਮੈਨੂੰ। ਆਪੇ ਲੱਗਿਆ ਹੋਇਆ ਇਹ, ਆਪੇ ਨਹੀਂ ਹਟਦਾ। ਮਿਹਨਤੀ ਬੰਦਾ ਬਾਈ, ਪੂਰਾ ਮਿਹਨਤੀ। ਬਾਕੀ ਟਰੈਕਟਰ ਦਿਖਾਉਣੇ ਇਹਦਾ ਘਰਾਂ ਜਾ ਕੇ ਜੀ। 21 ਮਾਡਲ swaraj 855। ਲੋ ਜੀ ਬਾਈ, ਤੇ ਆਹ ਭਾਣਜੇ ਲਿਆ ਭਾਈ ਟਰੈਕਟਰ। ਭਾਣਜੇ ਵਧਾਈਆਂ ਭਾਈ। ਹੈਂ ਜੀ? ਵਧਾਈਆਂ, ਲੱਡੂ ਲੁੱਡੂ ਖਾਊਂਗਾ ਕਿ ਨਹੀਂ? ਓ ਲੱਡੂ ਲੁੱਡੂ, ਪਾਰਟੀ ਪੂਲਟੀ? ਹੈਂ? ਮੁੱਕਰ ਗਿਆ, ਦੇਖ ਲਓ ਬਾਈ, ਪਾਰਟੀ ਤੇ। ਨਵਾਂ ਟਰੈਕਟਰ ਲਿਆ ਆ, ਹਰਾਮੀ ਇੰਨਾ, ਦੇਖ ਲਓ, ਪਾਰਟੀ ਤੇ ਮੁੱਕਰ ਗਿਆ। ਕਿੰਨਾ ਟਾਈਮ ਹੋ ਗਿਆ? ਮਹੀਨਾ ਹੋ ਗਿਆ ਬਾਈ ਲਏ ਨੂੰ ਟਰੈਕਟਰ ਤਾਂ। ਵਢਾਈ ਤੇ ਪਹਿਲਾਂ ਲੈ ਲਿਆ ਤਾ ਇਹਨਾਂ ਨੇ। ਤੇ ਆਪਾਂ ਨੇ ਉਦਣ ਤੇ ਆ ਵੀ ਨਹੀਂ ਹੋਇਆ, ਵੀਡੀਓ ਵੀ ਨਹੀਂ
4 ਕੁ ਦਿਨ ਬਾਅਦ ਲੈ ਲਿਆ ਤਾ ਉਹ ਟਰੈਕਟਰ।
ਉਹ ਟਰੈਕਟਰ ਤੇ। ਚੱਲ ਵਧੀਆ, ਵਧੀਆ ਟਰੈਕਟਰ ਆ।
ਹਾਂਜੀ।
ਇਹਨੂੰ ਡੈਕ ਲੱਗਿਆ ਹੋਇਆ, ਛਤਰੀ ਵੀ ਨਾਲੇ ਲੱਗੀ ਹੋਈ ਤੀ, ਹੈ ਜੀ। ਬਾਕੀ ਡਾਊਨ ਸੀਲਿੰਗ ਵੀ ਹੋਈ ਹੋਈ ਆ ਬਾਈ।
ਤੇ ਦੋ ਬੇਸਾਂ ਵਾਲਾ ਆਹ ਲੱਗਿਆ ਹੋਇਆ ਇਹਦੇ ਪਰ ਡੈਕ। ਦੋ ਕਿ ਤਿੰਨ? ਤਿੰਨ ਬੇਸਾਂ ਏ।
ਛੇ ਬੇਸਾਂ।
ਨਾ, ਤਿੰਨ ਬੇਸਾਂ, ਅੱਠ ਸਪੀਕਰ।
12 ਸਪੀਕਰ ਹੈ ਯਾਰ।
ਹੈਂ?
12 ਸਪੀਕਰ, 1, 2, 3, 4, 5, 6, 7,
ਉਹ ਬੇਸਾਂ ਨੂੰ ਵੀ ਉਹ ਸਪੀਕਰ।
11, 12।
ਉਹ ਬੇਸਾਂ ਹੁੰਦੀਆਂ ਉਹ ਤਾਂ, ਉਹ ਆਏ ਜਿਹੜੀਆਂ ਬੜੀਆਂ ਬੜੀਆਂ, ਇਹ ਬੇਸਾਂ ਏ।
ਅੱਛਾ।
ਹਾਂ, ਬਾਕੀ ਕਿੰਨਾ ਮਾਡਲ ਆ?
ਇਹ 21।
21?
ਹਾਂ।
ਠੀਕ ਹੈ। ਬਾਕੀ ਧੋਤਾ ਨਹੀਂ ਤੁਸੀਂ? ਮੈਂ ਗਰਦੇ ਨਾਲ ਭਰਿਆ ਪਿਆ ਬਾਈ। ਤੇ ਵਾਹ ਲਿਆ ਉਦਣ ਦੇ ਬਾਅਦ?
ਹਾਂ, ਹਾਂ।
ਤਵੀਆਂ ਤੂਵੀਆਂ ਵੱਲ ਚਲਾ ਲਿਆ?
ਹਾਂ।
ਹੈ ਜੀ? ਜਿਹੜਾ ਮੱਕੀ ਬੀਜੀ ਨਾ, ਚਲਾ ਕੇ ਵੀ ਦੇਖ ਲਿਆ। ਤੇ ਦਿਖਾਉਨੇ ਆ ਭਾਈ, ਇੱਧਰ ਤੇ ਦਿਖਾ, ਬੰਪਰ ਬੰਪਰ ਵੀ ਵਧੀਆ ਲੱਗਿਆ ਹੈ ਬਾਈ ਮੂਹਰੇ। PB 71 number ਆ। ਪੂਰੀ ਦਾ ਹੀ ਲੋਕਲ ਨੰਬਰ ਇਹਨਾਂ ਚਮਕੌਰ ਸਾਹਿਬ, ਇਹਨਾਂ ਦੀ ਤਹਿਸੀਲ ਚਮਕੌਰ ਸਾਹਿਬ ਪੈਂਦੀ ਆ ਬਾਈ। ਤੇ PB 71 ਹੀ ਮਿਲ ਗਿਆ ਇਹਨਾਂ ਨੂੰ। ਤੇ ਇਹਨੂੰ ਟਾਇਰ ਬਾਈ ਥੋੜੇ ਬੜੇ ਪਾਏ ਹੋਏ ਆ। ਹਾਂ, ਹਾਂ। ਉਹ ਟਰੈਕਟਰ ਆ ਗਿਆ ਭਾਈ, ਲੈ ਲੋਨ ਲੱਗ ਗਿਆ। ਤੇਗਵੀਰ ਭਾਈ, ਇਹ ਛੋਟਾ ਭਾਣਜਾ ਸਾਡਾ, ਛੋਟਾ ਭਾਣਜਾ। ਟਰੈਕਟਰ 'ਮੇ ਬੈਠਣਾ, ਟਰੈਕਟਰ 'ਮੇ ਬੈਠਣਾ ਹੈ। ਸੁੱਤਾ ਉੱਠਿਆ ਬਾਈ ਹੁਣ ਇਹ ਵਾਲੇ। ਟੁੰਡੀਆਂ ਕਰਨ ਲੱਗ ਗਿਆ, ਟੁੰਡੀਆਂ। ਟੁੰਡੀਆਂ ਕਿੱਥੇ ਆ? ਟੁੰਡੀ ਕਿੱਥੇ ਤੇਗਵੀਰ ਦੀ? ਜੂੜਾ ਕਿੱਥੇ ਆ? ਜੂੜਾ ਕਿੱਥੇ ਤੇਗਵੀਰ ਦਾ? ਉਹ ਤੇਗਵੀਰ, ਜੂੜਾ ਕਿੱਥੇ ਆ? ਐ ਉਹ ਕਰਦੇ, ਬਾਏ ਕਰਦੇ ਫਿਰ ਇਹ ਸਾਹਮਣੇ। ਬਾਏ, ਬਾਏ ਕਰ ਦੋ। ਬਾਏ ਤਾਂ ਕਰਦੇ। ਸੁੱਤਾ ਉੱਠਿਆ ਬਾਈ ਹਲੇ, ਤਾਂ ਕਰਦਾ ਥੋੜਾ ਜਿਹਾ ਉੱਪਰ ਆ। ਬਾਕੀ ਬਾਈ ਟਾਇਰ ਇਹਦੇ ਪਿੱਛੇ 16 ਦੇ ਪਾਏ ਹੋਏ ਆ ਤੇ ਪਹਿਲਾਂ 14 ਦੇ ਤੇ, ਜਾਂ ਪਹਿਲਾ ਟਰੈਕਟਰ ਤਾਂ ਇਹਨਾਂ ਕੋਲ, ਇਹਦੇ 16 ਦੇ ਆ। ਤੇ ਮੂਹਰੇ ਹੈਗੇ ਆ, ਮੂਹਰੇ ਕਿੰਨੇ ਦੇ ਆ? ਮੂਹਰੇ 750 ਦੇ, ਮੂਹਰੇ 750 ਦੇ ਆ ਬਾਈ। ਮਨਿੰਦਰ, ਟਾਇਰ ਪਿੱਛੇ ਬੜੇ ਪਾਏ ਹੋਏ ਆ, ਤੇ ਦੂਏ ਦੇ ਛੋਟੇ ਤੇ।
16 ਦੇ ਟਾਇਰ ਆ।
16 ਦੇ ਟਾਇਰ ਆ। ਅੱਛਾ।
ਤਾਂ ਹੀ ਮਗਰਾੜ ਵੇਚਣੇ ਆ।
ਉਹ ਅੱਛਾ, ਬੈੜ।
ਹਾਂ।
ਹਾਂ ਬਾਈ, ਇਹਨਾਂ ਦੇ ਬੈੜ ਵੀ ਪਏ ਆ, ਬੈੜ ਵੀ ਵੇਚਣੇ ਆ, ਜਿਹੜੇ ਕੱਦੂ ਨੂੰ ਖਾਤਰ ਆਪਾਂ ਪਾਉਣੇ ਹੁੰਦੇ ਆ। ਜੇ ਕਿਸੇ ਵੀਰ ਨੇ ਲੈਣਾ ਹੋਇਆ ਭਾਈ, ਆਪਾਂ ਨੂੰ ਮੈਸੇਜ ਵੀ ਕਰ ਸਕਦਾ। 9465512839 ਮੇਰਾ ਨੰਬਰ ਆ, ਫੋਨ ਵੀ ਕਰ ਸਕਦਾ ਭਾਈ। 25,000 ਰੁਪਇਆ ਡਿਮਾਂਡ ਆ, ਬਿਲਕੁਲ ਨਵੇਂ ਆ। ਇੱਕ ਵੀਡੀਓ 'ਚ ਦਿਖਾਏ ਵੀ ਤੀ ਅਸੀਂ, ਤੇ ਉਹ ਪਏ ਆ ਇਹਨਾਂ ਕੋਲ। ਬਾਕੀ ਕਿੰਨਾ ਕੁ ਚੱਲਿਆ ਹੋਇਆ ਇਹ?
1400 ਘੰਟਾ ਚੱਲਿਆ ਹੋਇਆ ਇਹ।
ਇਹਨੂੰ ਸਾਰੀ ਜਾਣਕਾਰੀ ਆ ਭਾਈ ਬੰਦੇ ਨੂੰ। ਕਿੰਨੇ ਆ ਜੀ?
1400 ਘੰਟਾ।
ਫੋਨ ਰੱਖੋ ਪਹਿਲਾਂ ਹੀ, ਬਾਅਦ ਚ ਚਲਾ ਲਿਓ। 1400 ਘੰਟਾ। ਅੱਛਾ, ਡੈਕ ਖਾਤਰ ਲਿਆਇਆ ਹੋਣਾ ਮੈਨੂੰ ਲੱਗਦਾ, ਡੈਕ ਲਾਉਣਾ ਭਾਈ ਇਹਨੇ, ਤਾਂ ਹੀ ਫੋਨ ਲਿਆਇਆ ਚੱਕ ਕੇ। ਪਾਸਵਰਡ ਮੈਨੂੰ ਕਿਆ ਪਤਾ। ਲੋ ਜੀ ਬਾਈ ਮਨਿੰਦਰ, ਕਿੰਨੇ ਚੱਲਿਆ ਹੋਇਆ ਜੀ?
1400।
ਹਾਂ।
1400 ਘੰਟਾ। 1400।
1400।
ਸਾਫ਼ ਕਰਕੇ ਦਿਖਾ ਦਈਏ। 1448 ਘੰਟਾ।
1448।
ਚੱਲ 1400 ਘੰਟਾ ਚੱਲਿਆ ਹੋਇਆ, ਥੋੜਾ ਬਹੁਤਾ ਤੁਸੀਂ ਵੀ ਚਲਾਤਾ।
1400 ਲਾ ਲਾ। 48 ਤਾਂ ਸਮਝਦਾ ਸੀ ਉਹ ਚਲਾਇਆ।
48 ਘੰਟੇ ਚਲਾਤਾ ਤੁਸੀਂ।
ਹਾਂ ਹਾਂ।
ਬਾਕੀ ਭਾਈ ਮਨਿੰਦਰ ਕਹਿੰਦਾ ਵਜਾ ਕੇ ਦਿਖਾਉਣਾ ਥੋੜਾ ਜਿਹਾ, ਤਾਂ ਕਹਿੰਦਾ ਦੇਸੀ ਹੁੱਡ ਲਾ। ਕਿਹੜਾ ਜੀ ਗੀਤ ਜ਼ਿਆਦਾ ਵੱਜਦਾ ਏ?
ਦੇਸੀ ਹੁੱਡ।
ਦੇਸੀ ਹੁੱਡ। ਪਾਰਟੀ ਦੱਸ ਕਰ ਦੇਣੀ ਆ ਮੈਨੂੰ, ਕਿੱਥੇ ਦੇਣੀ ਨਾਲੇ? ਉਹ ਮਨਿੰਦਰ ਪਾਰਟੀ ਦੱਸ।
ਹਾਂ,
ਨਵਾਂ ਟਰੈਕਟਰ ਲਿਆ ਆ, ਦੱਸ ਬਾਈ, 21 ਮਾਡਲ ਨਵਾਂ ਹੀ ਪਿਆ, 1400 ਘੰਟਾ ਚੱਲਿਆ ਆ, ਟਾਇਰ ਵੀ ਨਵੇਂ ਹੀ ਪਏ ਆ, ਟਾਇਰ ਹੋਣਗੇ 90 ਕੁ ਪੈਸੇ ਬਾਈ ਖੜੇ, 85-90%।
ਬੰਦ ਕਰ ਦੇਵਾਂ? ਬੰਦ ਕਰ ਦੇਵਾਂ
ਹਾਂ, ਡੈਕ ਤਾਂ ਬੰਦ ਕਰ ਦੇ, ਔਨ ਸੀਲਿੰਗ ਵੀ, ਲਾਈਟਾਂ ਲੂਟਾਂ ਕਰਦੇ ਬੰਦ ਸਾਰਾ ਕੁਝ।
ਲਾਈਟਾਂ?
ਗੁਰੂ ਜੀ ਦਾ ਸਿਸਟਮ ਲੱਗਿਆ ਹੋਇਆ ਬਾਈ, ਸਾਡੇ ਇਲਾਕੇ 'ਚ ਮਸ਼ਹੂਰ ਆ ਇਹ ਸਿਸਟਮ ਹੈ ਨਾ, ਵਧੀਆ। ਬਾਕੀ ਟਰੈਕਟਰ ਵਧੀਆ ਭਾਣਜਾ ਤੇਰਾ, ਥੋੜਾ ਜਿਹਾ ਲਿਬੜਿਆ ਹੋਇਆ ਏ। ਬੰਦ ਕਰ ਦੇ ਸਾਰੀਆਂ। ਤੇ ਕਰੀਏ ਸਟਾਰਟ ਮਾੜਾ ਜਿਹਾ ਦਿਖਾਈਏ ਫਿਰ ਬੜਕ ਬੁੜਕੇ ਜੀ।
ਕਰ ਦੇ।
ਹੈ ਮੈਂ ਕਰਦਾ, ਰੁਕ ਜਾ, ਬੜਕ ਬੁੜਕ ਦਿਖਾਉਨੇ ਹੈ।
ਮੈਂ ਤਾਂ ਕਰਨਾ ਨਹੀਂ ਆਉਂਦਾ, ਕਰਨਾ ਨਹੀਂ ਆਉਂਦਾ।
ਤੈਨੂੰ ਤਾਂ ਆਉਣਾ ਨਹੀਂ ਤੇ ਉਹ ਨਹੀਂ ਆਉਣਾ, ਮੈਂ ਦਿਖਾਉਣਾ ਸਟਾਰਟ ਕਰਕੇ।
ਅੱਧੇ ਗੇਅਰ 'ਚ ਚੱਲਦਾ ਆਹ।
ਹੈਂ, ਪਹਿਲੇ ਟਰੈਕਟਰ ਨਾਲ ਤੇ ਇਹ ਟਰੈਕਟਰ ਦਾ ਕਿੰਨਾ ਕੁ ਫਰਕ ਹੈ?
ਆਹ ਵਾਲਾ ਗੇਅਰ ਅੱਗੇ ਨੂੰ ਕਰੇ ਤੇ ਚੱਲ।
10 ਸਾਲ ਨਵਾਂ ਵੀ ਹੋ ਗਿਆ, ਐਂ ਵੀ ਦੇਖ।
ਨਵਾਂ ਤਾਂ ਬਹੁਤ
ਹੈ ਬਾਈ ਦੋ ਗੇਅਰਾਂ 'ਚ ਹੈ, ਹਾਈ ਲੋ ਵਾਲਾ ਹੀ ਆ,
ਹਾਈ ਲੋ।
ਤਿੰਨ ਗੇਅਰਾਂ ਵਾਲੇ 'ਚ ਨਹੀਂ ਹੈਗਾ। ਜਿਹੜੇ ਸਪੀਡਾਂ 'ਚ ਆ ਗਏ, ਸਪੀਡਾਂ 'ਚ ਆ ਗਏ ਟਰੈਕਟਰ।
ਉਹ ਤਾਂ 4x4 ਆਉਂਦੇ ਆ ਫਿਰ, 4x4 ਆਉਂਦੇ।
ਨਹੀਂ, ਟੂ ਵੀਲ ਵੀ ਆਉਂਦੇ ਹੋਊਗੇ।
ਅੱਛਾ,
ਬਾਕੀ 5 ਸਟਾਰ ਹੈ, 855। ਤੂੰ ਤਾਂ ਕਹਿੰਦਾ ਅਸੀਂ ਜੌਂਡੀਅਰ ਲੈਣਾ ਤਾਂ ਲਾ ਪੀਲੇ ਚੱਕਿਆਂ ਵਾਲਾ। ਹੈਂ, ਪੀਲੇ ਚੱਕਿਆਂ ਵਾਲਾ ਮੰਨੇ ਨਹੀਂ।
ਇੱਥੇ
ਚੱਲ ਤੂੰ ਜੇ ਬੜਾ ਹੋ ਗਿਆ, ਤੂੰ ਚਲਾਉਣ ਲੱਗ ਗਿਆ, ਫਿਰ ਪੀਲੇ ਚੱਕਿਆਂ ਵਾਲਾ ਲੈ ਲਈ ਤੂੰ।
ਪੈਸੇ ਬਹੁਤ ਆ, 11 ਲੱਖ ਚ ਪੈ ਜਾਂਦਾ।
ਹੈਂ, ਉਹ ਨਵਾਂ ਪੀਲੇ ਚੱਕਿਆਂ ਵਾਲਾ ਨਾ, ਮੈਂ ਕਹਿੰਦਾ ਹੋਲੈਂਡ ਲੈ ਲੈਂਦੇ,
ਹਾਂ, ਉਹ ਵੀ 11 ਚ ਪੈਂਦਾ।
ਉਹ ਵੀ 11 ਚ ਪੈਂਦਾ। ਚੱਲ ਇਹ ਚੱਲਦਾ ਮਿਲ ਗਿਆ ਵਧੀਆ, ਥੋੜੇ ਹੀ ਪੈਸੇ ਪਏ ਤੁਹਾਡੇ।
ਹਾਂ, 10 ਤੇ ਘੱਟ ਜਿਹੜਾ ਮਰਜ਼ੀ ਟਰੈਕਟਰ ਲੈ ਲਓ, ਮਿਲਦਾ ਨਹੀਂ ਹੈਗਾ।
855 ਮਿਲ ਜਾਂਦਾ। ਇਹ ਸਸਤਾ ਹੈ, ਇਹ 10 ਤੇ ਹੇਠਾਂ, ਇਹ 10 ਤੇ ਹੇਠਾਂ ਹੈ ਇਹ।
ਕਿਹੜਾ? 8 ਲੱਖ ਦਾ ਇਹ, 8 ਲੱਖ ਦਾ ਇਹ। ਹਾਂ, ਸ਼ੋਰੂਮ ਪ੍ਰਾਈਸ 8 ਲੱਖ ਆ।
ਨਾ ਨਾ, 9 ਨੂੰ। ਅੱਛਾ, ਪਤਾ ਕਰਿਆ ਦਾ ਤੁਸੀਂ।
ਹੋਰ ਆਹ ਵਾਲੇ ਦਾ 8 ਲੱਖ, ਜਿਹੜਾ ਦੂਆ ਹੈ 4 ਬਾਏ, ਇਹ 6.25 ਦਾ ਲਿਆ।
ਇਹ ਕਿੰਨੇ ਦਾ ਲਿਆ ਫਿਰ ਹੁਣ ਤੁਸੀਂ? 6.25 ਲੱਖ ਦਾ, 6.25 ਲੱਖ ਦਾ ਲਿਆ ਭਾਈ, 21 ਮਾਡਲ, 2021 ਮਾਡਲ।
ਹੂੰ, 6.25 ਲੱਖ ਦਾ।
ਚਮਕੌਰ ਸਾਹਿਬ ਦਾ ਹੀ ਨੰਬਰ ਆ।
ਹਾਂਜੀ।
ਇਹਨਾਂ ਵੀ ਤਹਿਸੀਲ ਬਾਈ ਚਮਕੌਰ ਸਾਹਿਬ ਹੀ ਪੈਂਦੀ ਭਾਣਜੇ ਇਹਨਾਂ ਨੂੰ, ਇਹਨਾਂ ਦਾ ਪਿੰਡ। ਲਿਆ ਕਰੀਏ ਸਟਾਰਟ, ਦਿਖਾਈਏ ਮਾੜਾ ਜਿਹਾ ਗੇੜਾ।
ਥੋੜਾ ਥੋੜਾ। ਲੋ ਜੀ ਬਾਈ, ਖੜਾਤਾ ਟਰੈਕਟਰ, ਗੇੜਾ ਦੇਖ ਲਿਆ ਆਪਾਂ। ਟਰੈਕਟਰ ਵਧੀਆ ਤੇਰਾ ਭਾਣਜਾ। ਆ ਤੋੜ ਲਿਆ ਹੈਂ, ਤੋੜ ਵੀ ਲਿਆ। ਚੱਲ ਬਾਏ, ਚੰਗਾ ਫਿਰ, ਬਾਏ ਬਾਏ ਤਾਂ ਕਰ ਦੇ। ਰੁੱਸ ਗਿਆ ਬਾਈ ਬੰਦਾ। ਚਲੋ ਬਾਕੀ ਆ ਖੜਾ ਟਰੈਕਟਰ ਬਾਈ, ਦਿਓ ਭਾਣਜੇ ਨੂੰ ਵਧਾਈਆਂ ਹਨਾ ਜੀ। ਤੇ ਬਾਕੀ ਧੋਣੇ ਵਾਲਾ ਹੋਇਆ ਕੰਮ ਬਾਈ, ਹੁਣ ਲੈਣਾ ਹੀ ਆ ਸਮਾਂ ਟਰੈਕਟਰ ਨੇ। ਤੇ ਚਲ ਠੀਕ ਹੈ ਜੀ। ਤੇ ਬਾਕੀ ਇੱਕ ਬੈਡ ਪਏ ਬਾਈ 14 ਦੇ ਟਾਇਰਾਂ ਦੇ, ਜੇ ਕਿਸੇ ਨੇ ਲੈਣੇ ਹੋਏ, ਜਿਹੜਾ ਆਪਾਂ ਇੱਥੇ ਲੱਗਦੇ ਆ ਮਗਰਲੇ ਟਾਇਰਾਂ ਨੂੰ। ਤੇ 14 ਦੇ ਟਾਇਰਾਂ ਦੇ ਬੈਡ, ਬੈਡ ਕਹਿੰਦੇ ਜਿਹੜੇ ਕੱਦੂ 'ਚ ਕੰਮ ਆਉਂਦੇ ਬਾਈ। ਤੇ ਜੇ ਕਿਸੇ ਨੇ ਲੈਣੇ ਆ, ਮੈਸੇਜ ਵੀ ਕਰ ਸਕਦਾ ਆਪਾਂ ਨੂੰ, ਤੇ ਫੋਟੋਆਂ ਆਪਾਂ ਭੇਜ ਦੂੰਗੇ WhatsApp ਤੇ, ਜੇ ਕਿਸੇ ਨੇ ਲੈਣੇ ਆ ਦੱਸ ਸਕਦਾ ਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਅਗਲੇ ਬਲੌਗ 'ਚ।